ਅੱਜ lohri ਦਾ ਤਿਉਹਾਰ ਹੈ ਤਾਂ lohri ਦੇ ਤਿਉਹਾਰ ਦੇ ਉੱਪਰ ਫਿਰੋਜ਼ਪੁਰ ਦੇ ਵਿੱਚ ਇੱਕ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈਗਾ ਹੈ। ਜਿੱਥੇ ਟ੍ਰੈਫਿਕ ਪੁਲਿਸ ਸੜਕਾਂ ਦੇ ਉੱਪਰ ਸੁਰੱਖਿਆ ਨੂੰ ਲੈ ਕੇ ਖੜੀ ਹੋਈ ਨਜ਼ਰ ਆਉਂਦੀ ਹੈਗੀ ਆ, ਉੱਥੇ ਹੀ ਅੱਜ lohri ਦਾ ਤਿਉਹਾਰ ਵੀ ਮਨਾ ਰਹੇ ਹੈਗੇ ਆ। ਫਿਰੋਜ਼ਪੁਰ ਦੇ 7 ਨੰਬਰ ਚੁੰਗੀ ਦੇ ਉੱਪਰ ਢੋਲ ਜਿੱਥੇ ਵੱਜ ਰਿਹਾ ਹੈਗਾ, ਉੱਥੇ ਹੀ lohri ਬਾਲ ਕੇ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਅੱਜ ਐਸਪੀਡੀ ਇੱਥੇ ਕੁਝ ਪਹੁੰਚੇ ਹੈਗੇ ਆ ਔਰ lohri ਦਾ ਤਿਉਹਾਰ ਮਨਾ ਰਹੇ ਹੈਗੇ ਆ ਔਰ ਇੱਥੇ ਬੱਚਿਆਂ ਨੂੰ ਵੀ ਜਿਹੜੀ ਹੈ lohri ਹੈ ਉਹ ਵੰਡੀ ਗਈ ਹੈ। ਸਾਡੇ ਨਾਲ ਐਸਪੀਡੀ ਵੀ ਮੌਜੂਦ ਨੇ। ਸਰ, ਅੱਜ lohri ਦਾ ਤਿਉਹਾਰ ਹੈ ਔਰ ਇਸ ਤਿਉਹਾਰ ਦੇ ਉੱਪਰ ਅੱਜ ਕੀ ਪ੍ਰੋਗਰਾਮ ਜਿਹੜਾ ਹੈ ਉਹ ਕੀਤਾ ਗਿਆ ਹੈ?
ਪਹਿਲਾਂ ਤਾਂ ਤੁਹਾਨੂੰ ਤੇ ਤੁਹਾਡੇ ਲਿਵਿੰਗ ਇੰਡੀਆ ਦੇ ਦਰਸ਼ਕਾਂ ਨੂੰ lohri ਦੀ ਲੱਖ ਲੱਖ ਵਧਾਈਆਂ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ, ਉਸ ਮੁਤਾਬਿਕ ਤੁਸੀਂ ਦੇਖ ਸਕਦੇ ਹੋ ਜਿਹੜਾ ਪੁਲਿਸ ਦੀ ਡਿਊਟੀ ਹੁੰਦੀ, 24 ਘੰਟੇ ਦੀ ਡਿਊਟੀ ਹੁੰਦੀ ਹੈ ਤੇ ਜਿਹੜਾ ਡਿਊਟੀ ਦੇ ਦੌਰਾਨ ਹੀ ਖਾਸ ਕਰਕੇ ਜਿਹੜੇ ਟ੍ਰੈਫਿਕ ਮੁਲਾਜ਼ਮ ਤੇ ਹੋਰ ਮੁਲਾਜ਼ਮ ਹੈ, ਉਹਨਾਂ ਦੀ ਜਿਹੜੀ lohri ਉਹ ਸੈਲੀਬ੍ਰੇਟ ਕੀਤੀ ਜਾ ਰਹੀ ਹੈ।
ਜੀ
ਤੇ ਡੀਐਸਪੀ ਹੈੱਡਕੁਆਟਰ ਸ੍ਰੀ ਅਨੂ ਮੁੰਡਨ ਜੀ ਨੇ ਇੱਕ ਬਹੁਤ ਹੀ ਵਧੀਆ ਇਹ ਇਨੋਵੇਟਿਵ ਜਿਹਾ ਉਪਰਾਲਾ ਰੱਖਿਆ ਹੈ, ਜਿੱਥੇ ਚੁੰਗੀ ਨੰਬਰ 7 ਜਿਹੜਾ ਸ਼ਹਿਰ ਦਾ ਸਭ ਤੋਂ ਮੇਨ ਪੁਆਇੰਟ ਹੈ, ਇੱਥੇ lohri ਵੀ ਮਨਾਈ ਜਾ ਰਹੀ ਹੈ। ਇਸੀ ਨਾਲ ਨਾਲ ਟ੍ਰੈਫਿਕ ਲਈ ਨਿਯਮਾਂ ਲਈ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਪੰਪਲੇਟ ਵੀ ਬਾਂਟੇ ਜਾ ਰਹੇ ਨੇ। ਤੇ ਤੁਸੀਂ ਇਹ ਵੇਖ ਸਕਦੇ ਹੋ ਕਿ ਸਾਡਾ ਇਹ ਬਹੁਤ ਸੋਹਣਾ ਜਿਹੜਾ ਹੈਗਾ ਇੱਕ ਸੈਲਫੀ ਬੂਥ ਬਣਿਆ ਹੋਇਆ ਹੈ ਟ੍ਰੈਫਿਕ ਅਵੇਅਰਨੈਸ ਲਈ। ਇੱਥੇ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਅਵੇਅਰਨੈਸ ਜਗਾਇਆ ਜਾ ਰਿਹਾ ਹੈਗਾ। ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦਾ ਵੱਧ ਚੜ੍ਹ ਕੇ ਪਾਲਨ ਕਰ ਰਹੇ ਹੈਗੇ, ਜਿਵੇਂ ਕਿਸੇ ਨੇ ਹੈਲਮਟ ਪਾਈ ਹੈ ਜਾਂ ਕੋਈ ਰੈੱਡ ਲਾਈਟ ਤੇ ਰੁਕਦਾ ਹੈ ਜਾਂ ਗ੍ਰੀਨ ਲਾਈਟ ਫੋਲੋ ਕਰਦਾ ਹੈ, ਉਹਨੂੰ ਵੀ ਜਿਹੜਾ ਹੈਗਾ thank you note ਤੇ ਉਪਰਾਲਾ ਉਹਨੂੰ ਕੀਤਾ ਜਾ ਰਿਹਾ ਹੈ। ਤੇ ਜੀ।
ਤਾਂ ਬਿਲਕੁਲ ਬਿਲਕੁਲ, ਤੁਸੀਂ ਵੀ ਅੱਜ ਇੱਥੇ ਸੈਲੀਬ੍ਰੇਸ਼ਨ ਕੀਤੀ, ਤੁਸੀਂ ਨੱਚੇ ਵੀ, ਉਹ ਕਿਵੇਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਿੱਥੇ ਸੜਕ ਦੇ ਉੱਪਰ ਲੋਕ ਮਤਲਬ ਰਹਿ ਕੇ ਇੱਥੇ ਸੁਰੱਖਿਆ ਕਰਦੇ ਹੈਗੇ ਨੇ ਸਾਡੀ, ਕਿੰਨੀ ਖੁਸ਼ੀ ਹੁੰਦੀ ਹੈ ਜੀ?
बहुत ज्यादा खुशी है। ये lohri का त्योहार, happy lohri, सबको खुशी होती है। इसके साथ ही सारे मिक्स है, ठीक है ना?
ਤਾਂ ਬਿਲਕੁਲ ਜਿਹੜਾ ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜਾ Punjab ਪੁਲਿਸ ਦੇ ਵੱਲੋਂ lohri ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾਇਆ ਗਿਆ ਹੈਗਾ, ਨਾਲ ਹੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਵੀ ਗੱਲ ਕਹੀ ਗਈ ਹੈਗੀ ਹੈ। ਕੈਮਰਾ ਪਰਸਨ ਦੇ ਨਾਲ Sunny Chopra, Living India News Punjab, Ferozepur. ਅੱਜ lohri ਦਾ ਤਿਉਹਾਰ ਹੈ ਤਾਂ lohri ਦੇ ਤਿਉਹਾਰ ਦੇ ਉੱਪਰ ਫਿਰੋਜ਼ਪੁਰ ਦੇ ਵਿੱਚ ਇੱਕ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈਗਾ ਹੈ। ਜਿੱਥੇ ਟ੍ਰੈਫਿਕ ਪੁਲਿਸ ਸੜਕਾਂ ਦੇ ਉੱਪਰ ਸੁਰੱਖਿਆ ਨੂੰ ਲੈ ਕੇ ਖੜੀ ਹੋਈ ਨਜ਼ਰ ਆਉਂਦੀ ਹੈਗੀ ਆ, ਉੱਥੇ ਹੀ ਅੱਜ lohri ਦਾ ਤਿਉਹਾਰ ਵੀ ਮਨਾ ਰਹੇ ਹੈਗੇ ਆ। ਫਿਰੋਜ਼ਪੁਰ ਦੇ 7 ਨੰਬਰ ਚੁੰਗੀ ਦੇ ਉੱਪਰ ਢੋਲ ਜਿੱਥੇ ਵੱਜ ਰਿਹਾ ਹੈਗਾ, ਉੱਥੇ ਹੀ lohri ਬਾਲ ਕੇ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਅੱਜ ਐਸਪੀਡੀ ਇੱਥੇ ਕੁਝ ਪਹੁੰਚੇ ਹੈਗੇ ਆ ਔਰ lohri ਦਾ ਤਿਉਹਾਰ ਮਨਾ ਰਹੇ ਹੈਗੇ ਆ ਔਰ ਇੱਥੇ ਬੱਚਿਆਂ ਨੂੰ ਵੀ ਜਿਹੜੀ ਹੈ lohri ਹੈ ਉਹ ਵੰਡੀ ਗਈ ਹੈ। ਸਾਡੇ ਨਾਲ ਐਸਪੀਡੀ ਵੀ ਮੌਜੂਦ ਨੇ। ਸਰ, ਅੱਜ lohri ਦਾ ਤਿਉਹਾਰ ਹੈ ਔਰ ਇਸ ਤਿਉਹਾਰ ਦੇ ਉੱਪਰ ਅੱਜ ਕੀ ਪ੍ਰੋਗਰਾਮ ਜਿਹੜਾ ਹੈ ਉਹ ਕੀਤਾ ਗਿਆ ਹੈ?
ਪਹਿਲਾਂ ਤਾਂ ਤੁਹਾਨੂੰ ਤੇ ਤੁਹਾਡੇ ਲਿਵਿੰਗ ਇੰਡੀਆ ਦੇ ਦਰਸ਼ਕਾਂ ਨੂੰ lohri ਦੀ ਲੱਖ ਲੱਖ ਵਧਾਈਆਂ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ, ਉਸ ਮੁਤਾਬਿਕ ਤੁਸੀਂ ਦੇਖ ਸਕਦੇ ਹੋ ਜਿਹੜਾ ਪੁਲਿਸ ਦੀ ਡਿਊਟੀ ਹੁੰਦੀ, 24 ਘੰਟੇ ਦੀ ਡਿਊਟੀ ਹੁੰਦੀ ਹੈ ਤੇ ਜਿਹੜਾ ਡਿਊਟੀ ਦੇ ਦੌਰਾਨ ਹੀ ਖਾਸ ਕਰਕੇ ਜਿਹੜੇ ਟ੍ਰੈਫਿਕ ਮੁਲਾਜ਼ਮ ਤੇ ਹੋਰ ਮੁਲਾਜ਼ਮ ਹੈ, ਉਹਨਾਂ ਦੀ ਜਿਹੜੀ lohri ਉਹ ਸੈਲੀਬ੍ਰੇਟ ਕੀਤੀ ਜਾ ਰਹੀ ਹੈ।
ਜੀ।
ਤੇ ਡੀਐਸਪੀ ਹੈੱਡਕੁਆਟਰ ਸ੍ਰੀ ਅਨੂ ਮੁੰਡਨ ਜੀ ਨੇ ਇੱਕ ਬਹੁਤ ਹੀ ਵਧੀਆ ਇਹ ਇਨੋਵੇਟਿਵ ਜਿਹਾ ਉਪਰਾਲਾ ਰੱਖਿਆ ਹੈ, ਜਿੱਥੇ ਚੁੰਗੀ ਨੰਬਰ 7 ਜਿਹੜਾ ਸ਼ਹਿਰ ਦਾ ਸਭ ਤੋਂ ਮੇਨ ਪੁਆਇੰਟ ਹੈ, ਇੱਥੇ lohri ਵੀ ਮਨਾਈ ਜਾ ਰਹੀ ਹੈ। ਇਸੀ ਨਾਲ ਨਾਲ ਟ੍ਰੈਫਿਕ ਲਈ ਨਿਯਮਾਂ ਲਈ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਪੰਪਲੇਟ ਵੀ ਬਾਂਟੇ ਜਾ ਰਹੇ ਨੇ। ਤੇ ਤੁਸੀਂ ਇਹ ਵੇਖ ਸਕਦੇ ਹੋ ਕਿ ਸਾਡਾ ਇਹ ਬਹੁਤ ਸੋਹਣਾ ਜਿਹੜਾ ਹੈਗਾ ਇੱਕ ਸੈਲਫੀ ਬੂਥ ਬਣਿਆ ਹੋਇਆ ਹੈ ਟ੍ਰੈਫਿਕ ਅਵੇਅਰਨੈਸ ਲਈ। ਇੱਥੇ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਅਵੇਅਰਨੈਸ ਜਗਾਇਆ ਜਾ ਰਿਹਾ ਹੈਗਾ। ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦਾ ਵੱਧ ਚੜ੍ਹ ਕੇ ਪਾਲਨ ਕਰ ਰਹੇ ਹੈਗੇ, ਜਿਵੇਂ ਕਿਸੇ ਨੇ ਹੈਲਮਟ ਪਾਈ ਹੈ ਜਾਂ ਕੋਈ ਰੈੱਡ ਲਾਈਟ ਤੇ ਰੁਕਦਾ ਹੈ ਜਾਂ ਗ੍ਰੀਨ ਲਾਈਟ ਫੋਲੋ ਕਰਦਾ ਹੈ, ਉਹਨੂੰ ਵੀ ਜਿਹੜਾ ਹੈਗਾ thank you note ਤੇ ਉਪਰਾਲਾ ਉਹਨੂੰ ਕੀਤਾ ਜਾ ਰਿਹਾ ਹੈ। ਤੇ ਜੀ।
ਤਾਂ ਬਿਲਕੁਲ ਬਿਲਕੁਲ, ਤੁਸੀਂ ਵੀ ਅੱਜ ਇੱਥੇ ਸੈਲੀਬ੍ਰੇਸ਼ਨ ਕੀਤੀ, ਤੁਸੀਂ ਨੱਚੇ ਵੀ, ਉਹ ਕਿਵੇਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਿੱਥੇ ਸੜਕ ਦੇ ਉੱਪਰ ਲੋਕ ਮਤਲਬ ਰਹਿ ਕੇ ਇੱਥੇ ਸੁਰੱਖਿਆ ਕਰਦੇ ਹੈਗੇ ਨੇ ਸਾਡੀ, ਕਿੰਨੀ ਖੁਸ਼ੀ ਹੁੰਦੀ ਹੈ ਜੀ?
बहुत ज्यादा खुशी है। इतना lohri का त्योहार, happy lohri, सबको खुशी होती है। इसके साथ ही सारे मिक्स है, ठीक है ना?
ਤਾਂ ਬਿਲਕੁਲ, ਜਿਹੜਾ ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜਾ Punjab ਪੁਲਿਸ ਦੇ ਵੱਲੋਂ lohri ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾਇਆ ਗਿਆ ਹੈਗਾ, ਨਾਲ ਹੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਵੀ ਗੱਲ ਕਹੀ ਗਈ ਹੈਗੀ ਹੈ। ਕੈਮਰਾ ਪਰਸਨ ਦੇ ਨਾਲ Sunny Chopra, Living India News Punjab, Firozpur.